ਸਤਿ ਸ਼੍ਰੀ ਅਕਾਲ ਜੀ, ਤੁਸ- ਅ, ਸਵਾਗਤ ਹੈ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਚੁੱਕੇ ਹੋ, ਕੀ ਕਹੋਗੇ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ, ਨੋਬਲ ਪੁਰਸਕਾਰ ਜਿਹੜਾ Trump ਨੂੰ ਮਿਲਿਆ ਨਾ ਜੇ ਦੇਖਿਆ ਜਾਵੇ ਤਾਂ ਬਰਾਕ ਓਬਾਮਾ ਜਿਹੜਾ ਤੁਸੀਂ ਬਹੁਤ ਸਾਰੇ ਲੋਕ ਕਹਿੰਦੇ ਵੀ ਸ਼ਾਂਤੀਪੂਰਨ ਸੀਗਾ ਬਰਾਕ ਓਬਾਮਾ, ਉਹਨੇ ਵੀ ਅੱਠ ਹਮਲੇ ਕੀਤੇ ਆ, ਵੀ ਜਿੱਦਾਂ ਅੱਠ ਇੰਨੇ ਕੀਤੇ ਆ ਹਮਲੇ ਜਿੱਦਾਂ ਬਾਹਰਲੇ ਦੇਸ਼ਾਂ ਤੇ।
ਜੀ, ਹਾਂਜੀ, ਹੂੰ ਹੂੰ
ਇਹ ਜਿਹੜਾ ਅਮਰੀਕਾ ਆ ਨਾ, ਇਹ ਦੁਨੀਆ 'ਚ ਸ਼ਾਂਤੀ ਰੱਖਣ ਲਈ ਤਦੇ ਮਿਲਿਆ Trump ਨੂੰ।
ਹੂੰ
ਇਹ ਚਾਹੁੰਦਾ ਕਿ ਸ਼ਾਂਤੀ ਆਵੇ, ਨਹੀਂ ਤਾਂ ਅਰਬ ਕੰਟਰੀਆਂ ਜਿਹੜੀਆਂ ਆ ਉਹ ਡੋਮੀਨੇਟ ਕਰ ਸਕਦੀਆਂ, ਜਿੱਦਾਂ ਕਹ ਲਓ ਵੀ ਇੱਕ ਦੂਜੇ ਦੇ ਲੋਕਾਂ ਤੇ ਜ਼ੁਲਮ ਕਰ ਸਕਦੀਆਂ।
ਜੀ, ਹੂੰ
ਸੂਆ ਉਹ ਸਿੰਨੀਆਂ ਦੀ ਲੜਾਈ ਆ, ਉਹ ਆਪਸ ਵਿੱਚ ਤਾਂ ਫਿਰ ਬਹੁਤ ਵੱਡ ਵਡਾਂਗਾ ਹੋ ਜਾਊਗਾ ਜੇ ਅਮਰੀਕਾ ਨਾ ਨਾ ਹੋਵੇ।
ਹੂੰ ਜੀ।
ਜਿੱਦਾਂ ਆਪਾਂ ਕਹਿੰਦੇ ਹੈਗੇ ਅਮਰੀਕਾ ਨੇ ਇੱਦਾਂ ਕਰ ਦਿੱਤੀ, ਅਮਰੀਕਾ ਦੀ ਉਹਦੀ ਹੁਣ ਪੰਤਾਲੀ ਦੇਸ਼ਾਂ ਦੇ ਵਿੱਚ ਫੌਜ ਆ ਅਮਰੀਕਾ ਦੀ।
ਉਹ ਤਾਂ ਆਪਾਂ ਨੂੰ ਵੀ ਡਰਾ ਦਿੰਦੇ ਆ ਜੀ।
ਹਾਂਜੀ ਹਨਾ, ਉਹ ਨਹੀਂ ਨਹੀਂ ਆਪਾਂ ਨੂੰ ਤਾਂ ਚਲੋ ਡਰਾਉਂਦੇ ਆ, ਉਹ ਤਾਂ ਚਲੋ ਇੱਦਾਂ ਤਾਂ ਨਹੀਂ ਵੀ ਉਹਨੇ ਕੈਨੇਡਾ ਮੰਨ ਲੈਣਾ, ਇੱਦਾਂ ਦੀ ਕੋਈ ਗੱਲ ਨਹੀਂ ਹੋਣੀ ਹੈ ਵੀ ਕੈਨੇਡਾ 'ਚ ਮੱਲ ਹੋ ਜਾਊਗਾ ਜੀ, ਉਹ ਹਮਲਾ ਕਰ ਦਊ ਕੈਨੇਡਾ ਜੀ।
ਹੂੰ ਹੂੰ ਜੀ,
ਨਹੀਂ, ਇਹ ਤਾਂ ਥੋੜ੍ਹੀਆਂ ਗੁੱਸੇ ਗਿਲੇ ਹੁੰਦੇ ਆ, ਉਹ ਮਤਲਬ ਥੋੜ੍ਹਾ ਜਿਹਾ ਹੀ ਆ, ਦੇਖਿਓ ਠੀਕ ਹੋ ਜਾਣਾ ਸਿਸਟਮ ਹੈਂ।
ਹੂੰ ਜੀ।
ਤੇ ਇਹ ਜਿਹੜਾ ਨਾ ਜਿੱਦਾਂ ਅਮਰੀਕਾ ਆ ਨਾ, ਇਹ ਦੁਨੀਆ ਦੇ ਵਿੱਚ ਜਿੱਦਾਂ ਚਾਹੇ Trump ਹੋਵੇ ਚਾਹੇ ਬੁਸ਼ ਹੋਵੇ ਜਾਂ ਪਿੱਛੇ ਵੀ ਰਹੇ ਆ ਸਾਰੇ ਹੀ, ਇਹਨਾਂ ਦਾ ਜਿਹੜਾ ਥਿੰਕ ਟੈਂਕ ਕੰਮ ਕਰਦਾ ਕਿ ਦੁਨੀਆ ਦੇ ਵਿੱਚ ਇੱਕੋ ਇੱਕ ਜਿਹਾ ਹੋਵੇ।
ਹੂੰ
ਜਿੱਦਾਂ ਹੁਣ ਇੰਡੀਆ ਆ, ਇੰਡੀਆ ਜੰਮੂ ਕਸ਼ਮੀਰ ਦੇ ਵਿੱਚ ਤਾਂ ਉੱਦਾਂ ਹੀ ਦੱਬ ਲਵੇ, ਉਹ ਕਿੰਨਾ ਜ਼ੁਲਮ ਕਰਦਾ ਇਹ ਇੰਡੀਆ ਉੱਥੇ ਜੰਮੂ ਕਸ਼ਮੀਰ ਦੇ, ਫਿਰ ਪੰਜਾਬ 'ਤੇ ਜ਼ੁਲਮ ਕੀਤਾ, ਤੇ ਇਹ ਫਿਰ ਸਾਰਾ ਹੀ ਪਤਾ ਹੈ ਇਹਨਾਂ ਨੂੰ ਹਨਾ।
ਜੀ। ਹੂੰ ਹੂੰ
ਤੇ ਇਸ ਕਰਕੇ ਇਹ ਜਿੱਦਾਂ ਵੀ ਇਹ ਕਿਤੇ ਵੀ ਜਾ ਸਕਦਾ ਆ, ਵੀ ਕਿਤੇ ਵੀ ਜੇ ਲੋਕਾਂ ਦੇ ਨਾਲ ਨਾ ਘੱਟ ਗਿਣਤੀਆਂ ਦੇ ਨਾਲ ਬੇਇਨਸਾਫੀ ਹੁੰਦੀ ਆ, ਇਹ ਉੱਥੇ ਮਤਲਬ ਉੱਥੇ ਇਹ ਪਹੁੰਚਦਾ ਤੇ ਦਾਣਾ ਪਾਣੀ ਵੀ ਪਹੁੰਚਦਾ, ਜਿੱਦਾਂ ਕਹਿ ਲਓ ਵੀ ਇਹ ਸਾਰਾ ਕੁਛ ਰਾਸ਼ਨ ਪਾਣੀ ਵੀ ਪਹੁੰਚਾਉਂਦਾ ਉੱਥੇ, ਜਿੱਥੇ ਵੀ ਕੋਈ ਮਾੜੀ ਸਮੱਸਿਆ ਭੁਚਾਲ ਆ ਜਾਏ ਜਾਂ ਕੁਛ ਆ ਜਾਏ।
ਹੂੰ ਜੀ, ਹੂੰ ਜੀ।
ਤੇ ਤੁਹਾਨੂੰ ਪਤਾ ਨਹੀਂ ਹੋਣਾ ਇੰਡੀਆ ਦੇ ਵਿੱਚ ਇਹਨੇ ਕਣਕ ਦਿੱਤੀ ਸੀ ਇੱਕ ਵਾਰੀ, ਬਹੁਤ ਮਤਲਬ ਲੜਾਈ ਤੇ ਜਦੋਂ ਲੱਗੀ ਸੀਗੀ ਤਾਂ ਉਦੋਂ ਉਹ ਤੋਂ ਬਾਅਦ ਆ ਜਿੱਦਾਂ ਉੱਨੀ ਸੌ ਪੈਂਹਠ ਪਤਾ ਨਹੀਂ ਕਿੰਨੇ 'ਚ, ਤੇ ਅਮਰੀਕਨ ਕਣਕ ਉੱਥੇ ਫੇਰ ਖਾਣ ਲੱਗੇ ਆਪਾਂ, ਅਮਰੀਕਨ ਕਣਕ ਮਸ਼ਹੂਰ ਸੀਗੀ।
ਹੂੰ ਜੀ, ਹੂੰ ਜੀ।
ਤਾਂ ਇਸ ਕਰਕੇ ਮੈਂ ਕਹਿੰਦਾ ਵੀ ਇਹ ਪੁਰਸਕਾਰ ਹੱਕਦਾਰ ਹੀ ਸੀਗਾ ਜਿੱਦਾਂ Trump, ਜਿੱਦਾਂ ਸਾਰੀ ਦੁਨੀਆ ਤੇ ਸ਼ਾਂਤੀ ਲਿਆਉਣੀ, ਮਤਲਬ ਸਾਰਿਆਂ ਨੂੰ ਇੱਕੋ ਜਿਹਾ ਰੱਖਣਾ, ਵੀ ਤਦੇ ਇਹਨੂੰ ਸਰਪੰਚ ਕਹਿੰਦੇ ਆ ਤੇ ਸਾਰਾ ਕੁਛ ਕਹਿੰਦੇ ਆ।
ਜੀ, ਹੂੰ
ਹੁਣ ਰਸ਼ੀਆ ਦੀ ਫੂਕ ਨਿਕਲ ਚੁੱਕੀ ਆ, ਰਸ਼ੀਆ ਯੂਕਰੇਨ 'ਚ ਫਸਿਆ, ਉਹਨੂੰ ਬਥੇਰਾ ਸਮਝਾਉਣਾ ਪਰ ਨਹੀਂ, ਉਹ ਮਤਲਬ ਕਹਿੰਦੇ ਸੀ ਉਹ ਵੀ ਸੁਪਰ ਪਾਵਰ ਆ, ਫਿਰ ਹੋਰ ਵੀ ਦੋ ਚਾਰ ਪਾਵਰਾਂ ਸੀਗੀਆਂ, ਉਹ ਖਤਮ ਹੋ ਗਈਆਂ ਨੇ, ਪਾਵਰ ਦੇਖ ਲਈਆਂ ਉਹਨਾਂ ਦੀਆਂ, ਹਨਾ।
ਹੂੰ ਜੀ, ਹੂੰ ਹਾਂਜੀ।
ਤਾਂ ਇਸ ਕਰਕੇ ਇਹ ਸਾਰਾ ਕੁਛ ਮਿੱਥਦੇ ਆ ਵੀ ਨੋਬਲ ਪੁਰਸਕਾਰ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ। ਇਹ Trump ਨੂੰ ਮਤਲਬ ਮਿਲਿਆ, ਬਹੁਤ ਵਧੀਆ, Trump ਸਾਹਿਬ ਬਹੁਤ ਵਧਾਈ ਦੇ ਪਾਤਰ ਆ।
ਜੀ।
ਤਾਂ ਕੈਨੇਡਾ ਦੇ ਨਾਲ ਵੀ ਉਹਦੇ ਸੰਬੰਧ ਗੁੱਡ ਹੋ ਜਾਣੇ, ਉਹਨੇ ਗੁੱਡ ਕਰ ਲੈਣੇ ਆ।
ਦਿਲਚਸਪ।
ਥੋੜ੍ਹਾ ਜਿਹਾ ਇਹਨੂੰ ਵੀ, ਸਾਡੇ ਪ੍ਰਧਾਨ ਮੰਤਰੀ ਨੂੰ ਵੀ ਨਹੀਂ ਗੱਲ ਕਰਨੀ ਆਈ, ਹਨਾ।
ਹੂੰ।
ਉਹ ਹੁਣ ਚੀਨ ਨੂੰ ਦੌੜ ਗਿਆ ਤਾਂ ਉਹ ਹੁਣ ਹੋਰ ਚਿੜ ਜਾਊਗਾ ਤੇ Trump ਥੋੜ੍ਹਾ ਜਿਹਾ।
ਜੀ।
ਤਾਂ ਇਸ ਕਰਕੇ ਕੈਨੇਡਾ ਦੇ ਨਾਲ ਵੀ ਕੋਈ ਐਸੀ ਵੈਸੀ ਗੱਲ ਹੈ ਨਹੀਂ ਉਹ, ਤੇ ਲੋਕੀ ਐਵੇਂ ਹੀ ਕਰੀ ਜਾਂਦੇ ਆ।
ਹੂੰ। ਜੀ।
ਤਾਂ ਇਹ ਅਮਰੀਕਾ ਨੂੰ ਤਾਂ ਸਲਾਮ ਆ ਵੀ ਇਹ ਸ਼ਾਂਤੀਪੂਰਨ ਲਿਆਉਣਾ। ਤੇ ਸਾਡਾ ਇੱਕ ਦਿਨ ਇਹਨੇ ਖਾਲਿਸਤਾਨ ਵੀ ਬਣਾ ਦੇਣਾ ਕਿਸੇ ਦਿਨ, ਮਤਲਬ ਕਿਸੇ ਦਿਨ ਪੰਜਾਬ ਦਾ ਟੁਕੜਾ ਕੱਢ ਦੇਣਾ ਇਹਨੇ।
ਹੂੰ। ਜੀ।
ਜਦੋਂ ਉਹ ਗੱਲ ਆਈਓ ਆ, ਨਬਜ਼ ਆਈਓ ਹੱਥ ਦੇ ਵਿੱਚ ਗੁਰਬੰਤ ਪੰਨੂ ਦੀ, ਜਦੋਂ ਹਮਲਾ ਕੀਤਾ ਸੀ ਇੰਡੀਆ ਨੇ, ਉਹ ਮਾਰਨ ਦੀ ਕੋਸ਼ਿਸ਼ ਕੀਤੀ, ਨਿੱਝਰ ਸਾਹਿਬ ਸਾਡੇ ਆਪਣੇ ਸ਼ਹੀਦ ਹੋਏ ਆ।
ਹੂੰ। ਜੀ ਜੀ। ਹੂੰ।
ਤਾਂ ਇਸ ਕਰਕੇ ਇਹ ਵੀ ਮਤਲਬ ਜੇ ਇੰਡੀਆ ਨਾ ਹਟਿਆ ਨਾ ਰਸ਼ੀਆ ਤੋਂ ਤੇਲ ਲੈਣਾ, ਤਾਂ ਇਹਨੇ ਇਹੀ ਧਮਕੀ ਦੇਣੀ, ਦੇਖ ਲਿਓ।
ਹਾਂਜੀ। ਉਹ ਆਲਰੇਡੀ ਦੇ ਚੁੱਕੇ ਨੇ ਜੀ, ਚੀਨ ਨੂੰ ਦੇ ਦਿੱਤੀ, ਇੰਡੀਆ ਨੂੰ ਦੇ ਦਿੱਤੀ ਵੀ ਤੁਸੀਂ ਜੇ ਤੇਲ ਨਹੀਂ ਲੈਣੋਂ ਹਟਣਾ ਟੈਰਿਫ।
ਪੰਜਾਬ ਵਾਲੀ। ਨਹੀਂ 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 ਉਹ ਤਾਂ ਟੈਰਿਫ ਦੀ, ਉਹ ਤਾਂ ਟਰੈਫ ਟੈਰਿਫ ਦੀ ਦਿੱਤੀ ਹੈ ਨਾ, ਪੰਜ ਸੌ ਲਾ ਦੇਣਾ।
ਹਾਂਜੀ ਹਾਂਜੀ। ਜੀ।
ਇਹ ਦੇਣੀ ਆ, ਪੰਨੂ ਵਾਲੀ ਦੇਣੀ ਆ ਵੀ ਸਾਡੇ ਸਿਟੀਜ਼ਨ ਤੇ ਹਮਲਾ ਕਾਹਦੇ ਦਿੱਤਾ। ਉਹਦੇ ਰੌਲਾ ਜਿਹਾ ਪਾ ਲੈਣਾ ਇਹਨੇ ਵੀ ਸਾਡੇ ਕਾਹਦੇ ਇੱਥੇ ਹਮਲਾ ਦੀ ਤਿਆਰੀ ਕਰ ਰਿਹਾ ਸੀਗਾ ਇੰਡੀਆ।
ਹੂੰ। ਜੀ। ਹੂੰ।
ਮਤਲਬ ਇੰਡੀਆ ਨੂੰ ਇਸ ਤਰ੍ਹਾਂ ਉਹ ਪੰਜੇ 'ਚ ਲਊਗਾ ਜੀ।
ਜੀ।
ਸਤਿ ਸ੍ਰੀ ਅਕਾਲ। ਹੁਣ ਕਹਿਣਗੇ ਜੀ ਸੁਪਰ ਪਾਵਰ, ਸੁਪਰ ਪਾਵਰ ਆ ਤਾਂ ਬੋਲੇ ਹੁਣ ਅਮਰੀਕਾ ਦੇ ਸਾਹਮਣੇ ਬੋਲਦਾ ਨਹੀਂ ਮੋਦੀ।
Thank you
ਇੱਦਾਂ ਹੈ ਜੀ। ਸਤਿ ਸ੍ਰੀ ਅਕਾਲ।
ਜੀ, thank you ਜੀ, ਬਹੁਤ ਸ਼ੁਕਰੀਆ।